ਤਾਇਆ ਜੀ ਸਾਡੇ ਬਹੁਤ ਮਿਹਨਤੀ ਸੀਗੇ ਤੇ ਸਾਡੇ ਪਰਿਵਾਰ ਨੂੰ ਅੱਗੇ ਖੜਨ ਦੇ ਵਿੱਚ ਬਹੁਤ ਵੱਡਾ ਰੋਲ ਸੀਗਾ ਉਹਨਾਂ ਦਾ। ਇੰਨਾ ਕੁ ਨਸ਼ੇ ਦੀ ਲਤ 'ਚ ਗਲਤਾਨ ਹੋਇਆ ਲੋਕਡਾਊਨ 'ਚ ਕਿ ਉਹਨੇ ਆਪਣਾ ਸਾਰਾ ਘਰ ਹੀ ਬਰਬਾਦ ਕਰਤਾ। ਜਿੱਥੇ ਉਹਨੇ ਆਪਣਾ ਘਰ ਬਰਬਾਦ ਕੀਤਾ, ਉੱਥੇ ਉਹਨੇ ਸਾਡਾ ਵੀ ਘਰ ਬਰਬਾਦ ਕੀਤਾ, ਸਾਡਾ ਵੀ ਪਰਿਵਾਰ ਜਿਹੜਾ ਖੇਰੂ ਖੇਰੂ ਕਰਤਾ। ਜਿਹੜੀ ਉਹਨੇ ਕੋਠੀ ਲੱਖਾਂ ਕਰੋੜਾਂ ਰੁਪਏ ਲਾ ਕੇ, 5 ਮਰਲੇ ਦੀ ਕੋਠੀ 5 ਮਰਲੇ ਲਾ ਕੇ ਉਹਨੇ ਜਿਹੜੀ ਆ ਉਹ ਗਾਰਡਨ ਵਾਸਤੇ ਜਗ੍ਹਾ ਰੱਖੀ, ਵੀ ਇੱਕ ਤਿਨਕਾ ਤਿਨਕਾ ਕਰਕੇ ਉਹਨੇ ਬਣਾਈ ਤੇ ਉਹਨੇ ਪੋਰਾ ਪੋਰਾ ਕਰਕੇ ਬਾਅਦ ਚ ਤੋੜ ਤੋੜ ਵਿੱਚ। ਅਸੀਂ ਗਏ ਅੱਜ ਉੱਥੇ, ਦੇਖ ਕੇ ਆਏ ਹਾਂ ਹਾਲਾਤ ਵੀ ਉੱਥੇ ਸਾਡੇ ਕੋਲ ਖੜਿਆ ਨਹੀਂ ਗਿਆ, ਵੀ ਅੱਜ ਵੀ ਉੱਥੇ ਕਿੰਨੀ ਮਨਹੂਸੀਅਤ ਆ, ਵੀ ਉੱਥੇ ਸਾਡੇ ਕੋਲ ਖੜਿਆ ਬਦਬੂ ਕਿੰਨੀ ਭੈੜੀ ਆ ਰਹੀ ਆ। ਅੱਜ ਵੀ ਨਸ਼ੇ ਕਰਕੇ ਉੱਥੇ ਕਿੰਨੀਆਂ ਕੁ ਪੰਨੀਆਂ ਉੱਥੇ ਖਿਲਰੀਆਂ ਪਈਆਂ, ਲਗਾਤਾਰ ਉੱਥੇ ਨਸ਼ਾ ਹੋ ਰਿਹਾ। ਤੇ ਅਸੀਂ 5 ਮਿੰਟ ਉਸ ਕੋਠੀ 'ਚ ਖਲੋਤੇ ਹਾਂ। ਇੱਕ ਦਿਨ ਪਹਿਲਾਂ ਸਾਡੇ ਭਤੀਜੇ ਦੀ ਮੈਰਿਜ ਸੀਗੀ ਤੇ ਅਸੀਂ ਸਾਰੇ ਥੱਕੇ ਟੁੱਟੇ ਉੱਥੋਂ ਆਏ, ਆਰਾਮ ਕਰ ਰਹੇ ਸੀ ਤੇ ਸ਼ਾਮ ਨੂੰ ਮੈਨੂੰ ਮੇਰੇ ਛੋਟੇ ਬ੍ਰਦਰ ਦਾ, ਤਾਇਆ ਜੀ ਦੇ ਬੇਟੇ ਦਾ ਫੋਨ ਆਉਂਦਾ ਵੀ ਭਾਜੀ ਵੀ ਡੈਡੀ ਨਹੀਂ ਲੱਭ ਰਹੇ। ਤਾਇਆ ਜੀ ਸਾਡੇ ਨਾਲ ਗਏ, ਰਾਤ ਦੇ 12 ਵਜੇ ਤੱਕ ਜਿਹੜੀ ਉਹ ਲੱਭਾਉਂਦੇ ਰਹੇ, ਪਰ ਨਹੀਂ ਸਾਨੂੰ ਕੋਈ ਸੁਰਾਗ ਮਿਲਿਆ, ਪਰ ਹੋਰ ਕੁਛ ਨਹੀਂ। ਤੇ ਜਦੋਂ ਅਸੀਂ ਇਸ ਕੋਠੀ ਦੇ ਲਾਗੋਂ ਲੰਘੇ, ਜਿਹੜੀ ਬੈਕ ਸਾਈਡ ਤੋਂ ਤੁਸੀਂ ਆਪਾਂ ਐਂਟਰ ਹੋਏ ਆ, ਤੇ ਉੱਥੋਂ ਸਾਨੂੰ ਕੋਈ ਅਜੀਬ ਜਿਹਾ ਮਹਿਸੂਸ ਹੋਇਆ ਵੀ ਇਹ ਕੋਠੀ ਖਾਲੀ ਪਈ ਆ, ਬੱਤੀ ਬੰਦ ਆ ਤੇ ਦਰਵਾਜ਼ਾ ਕੋਈ ਹੈਗਾ ਨਹੀਂ, ਵੀ ਟੁੱਟ ਭੱਜ ਬੜੀ ਆ। ਤੇ ਜਦੋਂ ਅਸੀਂ ਪਾਰਕ ਵਾਲੇ ਪਾਸੇ ਦੇ ਅੰਦਰ ਗਏ, ਉਹਦੇ ਅੰਦਰ ਤੇ ਅੰਦਰ ਨਾ ਕੋਈ ਸੜਨ ਦੀ ਸਮੈਲ ਆ ਰਹੀ ਸੀ। ਚਲੋ ਅਸੀਂ ਬਾਹਰ ਨਿਕਲੇ, ਜਦੋਂ ਬਾਹਰ ਆਏ ਤੇ ਮੇਰੇ ਪਿੱਛੇ ਅਰਜਨ ਸਿੰਘ ਆਣ ਕੇ ਖਲੋ ਗਿਆ। ਤੇ ਮੈਂ ਅਰਜਨ ਸਿੰਘ ਇੱਕਦਮ ਅਸੀਂ ਜਦੋਂ ਮੁੜੇ ਤੇ ਮੈਂ ਦੇਖਿਆ, ਮੈਂ ਉਹਨੂੰ ਪੁੱਛਿਆ ਵੀ ਹਾਂ ਬਈ ਕੌਣ ਹੈ ਤੂੰ? ਕਹਿੰਦਾ ਭਾਈ ਮੈਂ ਘਰ ਦਾ ਮਾਲਕ ਹਾਂ, ਅਰਜਨ ਸਿੰਘ ਹਾਂ। ਪਤਾ ਤਾਂ ਸਾਨੂੰ ਲੱਗ ਗਿਆ ਸੀਗਾ ਵੀ ਕੋਈ ਮਿਸ ਹੈਪਨਿੰਗ ਹੋਈ ਆ, ਪਰ ਜਦੋਂ ਮੈਂ ਗੌਰ ਨਾਲ ਉਹਨੂੰ ਵੇਖਿਆ ਉੱਤੋਂ ਲੈ ਕੇ ਥੱਲੋਂ ਤੱਕ ਵੀ ਇਹਦਾ ਇਹ ਹੁਲੀਆ ਵੇਖਾਂ, ਉਹਦੇ ਪੇਟ ਦੇ ਉੱਤੇ ਨਾ ਖੂਨ ਦੇ ਦਾਗ ਸੀਗੇ ਕਾਫੀ ਵੱਡੇ। ਮੈਂ ਉੱਥੋਂ ਤਾਏ ਨੂੰ, ਚਾਚਾ ਜੀ ਨੂੰ ਬਾਹਰ ਕੱਢਿਆ, ਮੈਂ ਕਿਹਾ ਚਾਚਾ ਜੀ ਆਪਾਂ ਚੱਲੀਏ, ਇੱਥੇ ਕੁਛ ਨਹੀਂ ਹੈ। ਤੇ ਮੈਂ ਬਾਹਰ ਆਣ ਕੇ ਕਿਹਾ, ਮੈਂ ਕਿਹਾ ਚਾਚਾ ਜੀ ਤਾਏ ਦਾ ਕਤਲ ਹੋ ਚੁੱਕਾ। 5 ਵਜੇ ਚਾਚੇ ਨੂੰ ਉਠਾਇਆ ਵੀ ਚਾਚਾ ਜੀ ਆਪਾਂ ਹੁਣ ਉਹ ਕੋਠੀ 'ਚ ਚੱਲੀਏ। ਜਦੋਂ ਅਸੀਂ 5:30 ਵਜੇ ਉੱਥੇ ਕੋਠੀ 'ਤੇ ਪਹੁੰਚੇ, ਮੈਂ ਰਾਤ ਨੂੰ ਇਹ ਸਿੱਲ ਨਹੀਂ ਸੀਗੀ, ਰਾਹ ਬਲੋਕ ਨਹੀਂ ਸੀਗਾ। ਜਦੋਂ ਦੇ ਅਸੀਂ ਐਂਟਰ ਹੋਏ ਹਾਂ ਅੰਦਰ ਤੇ ਰਾਤ ਅਸੀਂ ਉਹ ਜਿਹੜੀ ਪਾਰਕ ਜਿਹੜੀ ਖਾਲੀ ਛੱਡ ਕੇ ਗਏ ਸੀਗੇ ਤੇ ਉੱਥੇ ਜਿਹੜੀ ਗੋਡੀ ਕੀਤੀ ਹੋਈ ਸੀਗੀ, ਆਪਾਂ ਕਿਹਾ 3-4 ਘੰਟੇ 'ਚ ਕਿਹੜਾ ਬੰਦਾ ਇੱਥੇ ਗੋਡੀ ਕਰ ਗਿਆ। ਚਲੋ ਜਦੋਂ ਮੈਂ ਉਹ ਥੋੜ੍ਹਾ ਲਾਈਟ ਨਾਲ ਵੇਖਿਆ ਉਹਨੂੰ ਜਗ੍ਹਾ ਨੂੰ, ਤੇ ਉੱਥੇ ਪਾਲਕ ਦੇ ਪੱਤਿਆਂ ਦੇ ਉੱਤੇ ਖੂਨ ਲੱਗਾ ਹੋਇਆ ਸੀ, 2 ਬੂਟ ਪਏ ਹੋਏ ਸੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ RPD 24 channel ਦੇ ਨਾਲ। ਅਕਸਰ ਸਾਨੂੰ ਕਹਾਵਤ ਸੁਣਨ ਨੂੰ ਬੜੀ ਮਿਲਦੀ ਹੈ ਵੀ ਨਸ਼ਾ ਜਿਹੜਾ ਕਰਦਾ ਵਾ, ਕਹਿੰਦੇ ਉਹਦੇ ਘਰ ਦੇ ਭਾਂਡੇ ਤੱਕ ਵਿਕ ਜਾਂਦੇ ਨੇ। ਪਰ ਤੁਹਾਨੂੰ ਉਹ ਸੱਚੀ ਕਹਾਣੀ ਨਾਲ ਅੱਜ ਤੁਹਾਨੂੰ ਜਾਣੂ ਵੀ ਕਰਾਵਾਂਗੇ ਵੀ ਜਿਹੜਾ ਨਸ਼ਾ ਕਰਦਾ ਸੀ ਕਿਸੇ ਵਕਤ, ਨਸ਼ਾ ਕਰਨ ਦੇ ਨਾਲ ਉਹਦੇ ਭਾਂਡੇ ਤੇ ਵਿਕੇ ਵਿਕੇ ਘਰ ਦਾ ਕੱਲਾ ਕੱਲਾ ਸਮਾਨ, ਅੱਜ ਘਰ ਜਿਹੜਾ ਸੁਪਨਿਆਂ ਦਾ ਘਰ ਬਣਾਇਆ ਸੀ ਕਿਸੇ ਵਕਤ, ਦੋ ਮੰਜ਼ਿਲਾ ਕੋਠੀ ਤਿਆਰ ਕੀਤੀ ਗਈ ਸੀ, ਅੱਜ ਖੰਡਰ ਦਾ ਰੂਪ ਧਾਰਨ ਕਰ ਗਈ ਆ। ਗੱਲਬਾਤ ਜ਼ਰੂਰ ਕਰਾਂਗੇ, ਸਾਡੇ ਨਾਲ ਸਰਬਜੀਤ ਸਿੰਘ ਹੈਰੀ ਨਾਲ ਨੇ, ਕਿਉਂਕਿ ਉਹਨਾਂ ਦੇ ਤਾਇਆ ਜੀ ਸਰਦਾਰ ਜਗੀਰ ਸਿੰਘ, ਜਿਨ੍ਹਾਂ ਦੀ ਉਮਰ 85 ਸਾਲ ਦੇ ਕਰੀਬ ਸੀ ਅਤੇ ਉਹ ਕਬਾੜ ਦਾ ਕੰਮ ਕਰਦੇ ਸੀ, ਉਹਨਾਂ ਦਾ ਕਿਸ ਤਰ੍ਹਾਂ ਕਤਲ ਹੁੰਦਾ, 2022 ਦੀ ਗੱਲ ਆ, ਫਰਵਰੀ ਦੀ, ਸਾਰਾ ਗੱਲਬਾਤ ਕਰਾਂਗੇ, ਪੁੱਛਾਂਗੇ ਸਾਰਾ ਕੀ ਹੈ ਮਾਮਲਾ। ਹੈਰੀ ਜੀ, ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿਸ ਤਰ੍ਹਾਂ ਉਹਨਾਂ ਦਾ ਕਤਲ ਹੋਇਆ, ਕਿਸ ਤਰ੍ਹਾਂ ਨਸ਼ੇ ਵਾਲਾ ਬੰਦਾ ਕਿਸ ਤਰ੍ਹਾਂ ਸਾਰਾ ਇਹ ਘਟਨਾ ਨੂੰ ਅੰਜਾਮ ਦਿੰਦਾ, ਕੀ ਸੀ ਸਾਰਾ ਵਾਕਿਆ ਇਹ?
ਗਰੇਵਾਲ ਸਾਹਿਬ, ਤਾਇਆ ਜੀ ਸਾਡੇ ਬਹੁਤ ਮਿਹਨਤੀ ਸੀਗੇ ਤੇ ਸਾਡੇ ਪਰਿਵਾਰ ਨੂੰ ਅੱਗੇ ਖੜਨ ਦੇ ਵਿੱਚ ਬਹੁਤ ਵੱਡਾ ਰੋਲ ਸੀਗਾ ਉਹਨਾਂ ਦਾ। ਤੇ ਅਸੀਂ ਉਹਨਾਂ ਨੂੰ ਬਹੁਤ ਵਾਰੀ ਆਖਿਆ ਵੀ ਤੁਸੀਂ ਹੁਣ ਇਹ ਕੰਮ ਛੱਡ ਦਿਓ, ਵੀ ਸਾਰਾ ਪਰਿਵਾਰ, ਉਹਨਾਂ ਦੇ ਬੱਚੇ, ਅਸੀਂ ਵੀ, ਸਾਰੇ ਤਾਏ ਚਾਚੇ, ਅਸੀਂ ਇੱਕ ਥਾਂ ਤੇ ਸਟੇਬਲ ਸੀਗੇ, ਵਧੀਆ ਆਪਣਾ ਰੁਜ਼ਗਾਰ ਸੀਗਾ ਵਧੀਆ। ਪਰ ਉਹ ਮੰਨਦੇ ਨਹੀਂ ਸੀਗੇ ਕਿਸੇ ਦੀ। ਵੀ ਮੈਂ 2000 ਦੇ ਵਿੱਚ ਉਹਨਾਂ 2020 ਦੇ ਵਿੱਚ ਉਹਨਾਂ ਨੂੰ ਇੱਕ ਅਟੈਕ ਆਇਆ ਸੀਗਾ ਤੇ ਉਸ ਤੋਂ ਬਾਅਦ ਉਹਨਾਂ ਨੇ ਫੇਰ ਆਖਿਆ ਵੀ ਨਹੀਂ, ਮੈਂ ਜੇ ਤੁਰਦਾ ਫਿਰਦਾ ਰਹਾਂਗਾ ਤਾਂ ਮੇਰਾ ਸਰੀਰ ਠੀਕ ਹੈ। ਉਹ ਕਬਾੜ ਦਾ ਕੰਮ ਹੁਣ ਨਾ ਮਾਤਰ ਹੀ ਕਰਦੇ ਸੀ, ਉਹ ਬਸ ਆਪਣੇ ਰੇਹੜੀ ਲੈ ਜਾਣਾ ਤੇ ਜੇ ਕਿਸੇ ਨੇ ਕੁਛ ਦੇਤਾ ਠੀਕ ਹੈ, ਨਹੀਂ ਤੇ ਉਹਨਾਂ ਨੇ ਤੁਰੇ ਜਾਣਾ, ਆਪਣੇ ਦੋਸਤਾਂ ਨੂੰ ਮਿਲ ਆਉਣਾ, ਇੱਕ ਘੁੰਮਣ ਫਿਰਨ ਦਾ ਬਹਾਨਾ ਸੀਗਾ ਉਹਨਾਂ ਕੋਲ ਤੇ ਪੈਸੇ ਉਹਨਾਂ ਕੋਲ ਹੁੰਦੇ ਸੀਗੇ। ਤੇ ਅਰਜਨ ਨਗਰ ਭੱਠੇ ਦੇ ਉੱਤੇ ਅਰਜਨ ਸਿੰਘ, ਜਿਹੜਾ ਕਿ ਕੁਵੈਤ ਤੋਂ ਲੋਕਡਾਊਨ ਤੋਂ ਪਹਿਲਾਂ ਆਇਆ ਤੇ ਬਾਅਦ ਚ ਲੋਕਡਾਊਨ 'ਚ ਫਸ ਗਿਆ ਤੇ ਆਪਣੀ ਜਿਹੜੀ ਯਾਰੀ ਦੋਸਤੀ ਸੀ ਉਹ ਗਲਤ ਸੰਗਤ 'ਚ ਪੈ ਗਿਆ ਤੇ ਗਲਤ ਸੰਗਤ 'ਚ ਪੈ ਕੇ ਉਹ ਨਸ਼ੇ ਵੱਲ ਨੂੰ ਚਲੇ ਗਿਆ। ਜਿਹੜੀ ਉਹਨੇ ਕੋਠੀ ਲੱਖਾਂ ਕਰੋੜਾਂ ਰੁਪਈਆ ਲਾ ਕੇ, 5 ਮਰਲੇ ਦੀ ਕੋਠੀ, 5 ਮਰਲੇ ਲੱਗ ਕੇ ਉਹਨੇ ਜਿਹੜੀ ਆ ਉਹ ਗਾਰਡਨ ਵਾਸਤੇ ਜਗ੍ਹਾ ਰੱਖੀ, ਵੀ ਇੱਕ ਤਿਨਕਾ ਤਿਨਕਾ ਕਰਕੇ ਉਹਨੇ ਬਣਾਈ ਤੇ ਉਹਨੇ ਪੋਰਾ ਪੋਰਾ ਕਰਕੇ ਬਾਅਦ ਚ ਤੋੜ ਤੋੜ ਵੇਚੀ। ਅਸੀਂ ਗਏ ਹਾਂ ਅੱਜ ਉੱਥੇ, ਦੇਖ ਕੇ ਆਏ ਹਾਂ ਹਾਲਾਤ ਵੀ ਉੱਥੇ ਸਾਡੇ ਕੋਲ ਖੜਿਆ ਨਹੀਂ ਗਿਆ, ਵੀ ਅੱਜ ਵੀ ਉੱਥੇ ਕਿੰਨੀ ਮਨਹੂਸੀਅਤ ਆ, ਵੀ ਉੱਥੇ ਸਾਡੇ ਕੋਲ ਖੜਿਆ, ਬਦਬੂ ਕਿੰਨੀ ਭੈੜੀ ਆ ਰਹੀ ਆ। ਅੱਜ ਵੀ ਨਸ਼ੇ ਕਰਕੇ ਉੱਥੇ ਕਿੰਨੀਆਂ ਕੁ ਪੰਨੀਆਂ ਉੱਥੇ ਖਿਲਰੀਆਂ ਪਈਆਂ, ਲਗਾਤਾਰ ਉੱਥੇ ਨਸ਼ਾ ਹੋ ਰਿਹਾ। ਤੇ ਅਸੀਂ 5 ਮਿੰਟ ਉਸ ਕੋਠੀ 'ਚ ਖਲੋਤੇ ਹਾਂ ਤੇ ਸਾਡੇ ਕੋਲ ਬੋਲਿਆ ਨਹੀਂ ਗਿਆ, ਸਾਨੂੰ ਚੱਕਰ ਆਉਣੇ ਸ਼ੁਰੂ ਹੋ ਗਏ ਸੀ, ਜਿਹਦੇ ਕਰਕੇ ਅਸੀਂ ਉੱਥੇ ਇੰਟਰਵਿਊ ਨਹੀਂ ਕਰ ਸਕੇ। ਤੁਸੀਂ ਆਪਣੇ ਸ਼ਾਟ ਵੀ ਬੜੀ ਮੁਸ਼ਕਲ ਨਾਲ ਮੈਨੂੰ ਪਤਾ ਲਏ ਆ। ਤੇ ਉਹ ਜਿਹੜੀ ਕੋਠੀ ਅੱਜ ਵੀਰਾਨ ਪਈ, ਜਿਹੜੀ ਭੂਤ ਬੰਗਲਾ ਬਣੀ ਆ, ਉਹ ਕਿਸੇ ਵੇਲੇ ਹੱਸਦਾ ਵਸਦਾ ਪਰਿਵਾਰ ਸੀਗਾ। ਉੱਥੇ ਮਾਂ-ਬਾਪ ਸੀਗੇ, ਇੱਕ ਘਰ ਦੀ ਸੀਗੀ ਉਸ ਲੜਕੇ ਦੀ, ਅਰਜਨ ਸਿੰਘ ਦੀ, ਉਹਦੀ ਇੱਕ 3 ਕੁ ਸਾਲ ਦੀ ਧੀ ਸੀਗੀ। ਪਰ ਇੱਕ ਨਸ਼ੇ ਦੀ ਲਤ ਨੇ ਇੰਨਾ ਕੁ ਨਸ਼ੇ ਦੀ ਲਤ 'ਚ ਗਲਤਾਨ ਹੋਇਆ ਲੋਕਡਾਊਨ 'ਚ ਕਿ ਉਹਨੇ ਆਪਣਾ ਸਾਰਾ ਘਰ ਹੀ ਬਰਬਾਦ ਕਰਤਾ। ਜਿੱਥੇ ਉਹਨੇ ਆਪਣਾ ਘਰ ਬਰਬਾਦ ਕੀਤਾ, ਉੱਥੇ ਉਹਨੇ ਸਾਡਾ ਵੀ ਘਰ ਬਰਬਾਦ ਕੀਤਾ, ਸਾਡਾ ਵੀ ਪਰਿਵਾਰ ਜਿਹੜਾ ਖੇਰੂ ਖੇਰੂ ਕਰਤਾ। ਵੀ ਇੱਕ ਤਾਇਆ ਜੀ ਸੀਗੇ ਜਿਹੜੇ ਸਾਡੇ ਪਰਿਵਾਰ ਨੂੰ ਬੰਨ੍ਹ ਕੇ ਰੱਖਦੇ ਸੀਗੇ, ਜਿਨ੍ਹਾਂ ਨੇ ਬੰਨ੍ਹਿਆ ਹੋਇਆ ਸੀਗਾ, ਸਾਡਾ ਪਰਿਵਾਰ ਇਕੱਠਾ ਸੀਗਾ, ਹੱਸਦੇ ਰਹਿਣਾ, ਖੇਡਦੇ ਰਹਿਣਾ। ਤੇ ਜਿਹੜਾ ਉਹਨਾਂ ਨੇ ਕਮਾਈ ਕਰਕੇ ਲਿਆਉਣਾ ਤੇ ਉਹ ਆਣ ਕੇ ਸਾਡੀ ਗਲੀ 'ਚ 17-18 ਘਰ ਆ, ਸਾਰੇ ਆਪਣੇ ਹੀ ਨੇ, ਤੇ ਉਹਨਾਂ ਦੇ ਬੱਚਿਆਂ ਨੂੰ ਸਾਰਿਆਂ ਨੂੰ ਇਕੱਠਿਆਂ ਕਰਕੇ ਸ਼ਾਮ ਨੂੰ ਵੰਡ ਦੇਣਾ ਵੀ ਮੇਰਾ ਸਿਹਤ ਠੀਕ ਰਵੇ, ਬਸ ਮੇਰਾ ਇੰਨਾ ਚਲੋ। ਕਿਉਂਕਿ ਅੱਜ 85 ਸਾਲ ਦੀ ਉਮਰ 'ਚ ਉਹ ਸਾਡੇ ਨਾਲੋਂ ਜ਼ਿਆਦਾ ਦੌੜਾਕ ਸੀਗੇ, ਸਾਡੇ ਨਾਲੋਂ ਜ਼ਿਆਦਾ ਮਿਹਨਤ ਕਰਦੇ ਸੀਗੇ, ਸਾਡੇ ਨਾਲੋਂ ਜ਼ਿਆਦਾ ਉਹ ਸਰੀਰ 'ਚ ਫਿੱਟ ਸੀਗੇ। ਤੁਸੀਂ ਇੱਕ ਗੱਲ ਵੇਖਿਓ, ਉਹਨਾਂ ਦੀ ਫੋਟੋ ਦੇਖਣਾ ਵੀ ਮੇਰੀ ਦਾੜ੍ਹੀ 'ਚ ਚਿੱਟੇ ਵਾਲ ਆ ਗਏ, ਉਹਨਾਂ ਦੀ ਦਾੜ੍ਹੀ ਹਾਲੇ ਮੇਰੇ ਵਾਂਗੂ ਸੀਗੀ, ਵੀ ਚਿੱਟੇ ਥੋੜ੍ਹੇ ਬਹੁਤੇ ਚਿੱਟੇ ਸੀਗੇ, ਸਿਰ ਦੇ ਵਾਲ ਬਿਲਕੁਲ ਕਾਲੇ ਸੀਗੇ। ਤੇ ਜਦੋਂ ਉਹਨਾਂ ਦਾ ਸਾਨੂੰ ਪਤਾ ਲੱਗਾ ਵੀ ਉਸ ਦਿਨ, ਇੱਕ ਦਿਨ ਪਹਿਲਾਂ ਸਾਡੇ ਭਤੀਜੇ ਦੀ ਮੈਰਿਜ ਸੀਗੀ, ਤੇ ਅਸੀਂ ਸਾਰੇ ਥੱਕੇ ਟੁੱਟੇ ਉੱਥੋਂ ਆਏ, ਆਰਾਮ ਕਰ ਰਹੇ ਸੀ, ਤੇ ਸ਼ਾਮ ਨੂੰ ਮੈਨੂੰ ਮੇਰੇ ਛੋਟੇ ਬ੍ਰਦਰ ਦਾ, ਤਾਇਆ ਜੀ ਦੇ ਬੇਟੇ ਦਾ ਫੋਨ ਆਉਂਦਾ ਵੀ ਭਾਜੀ ਵੀ ਡੈਡੀ ਨਹੀਂ ਲੱਭ ਰਹੇ। ਤੇ ਅਸੀਂ ਭੱਜ ਨੱਸ ਕੀਤੀ ਸ਼ੁਰੂ, ਥਾਣੇ ਵੀ ਗਏ। ਰੂਪ ਲਾਲ ਜੀ ਦਾ ਧੰਨਵਾਦ, ਉਹਨਾਂ ਨੇ ਸਾਡੇ ਨਾਲ ਉਸੇ ਵੇਲੇ ਹੀ ਆਪਣੇ ਸਾਰੇ ਕੰਮ ਕਾਰ ਛੱਡ ਕੇ, ਚੋਣ ਜਾਬਤਾ ਲੱਗਾ ਸੀਗਾ, ਡਿਊਟੀ ਲੱਗੀ ਸੀ, ਡਿਊਟੀ ਵੀ ਛੱਡ ਕੇ ਵੀ ਨਹੀਂ, ਮੇਰੇ ਮਿੱਤਰ ਦੇ ਤਾਇਆ ਜੀ ਆ, ਸਾਡੇ ਨਾਲ ਗਏ। ਰਾਤ ਦੇ 12 ਵਜੇ ਤੱਕ ਜਿਹੜੀ ਉਹ ਲੱਭਾਉਂਦੇ ਰਹੇ, ਪਰ ਨਹੀਂ ਸਾਨੂੰ ਕੋਈ ਸੁਰਾਗ ਮਿਲਿਆ। ਪਰ 2 ਕੁ ਵਜੇ ਉਹ ਚਲੇ ਗਏ, ਕੋਈ ਉਹਨਾਂ ਦੀ ਡਿਊਟੀ ਦਾ ਵੀ ਬਾਊਂਡੇਸ਼ਨ ਸੀਗੀ, ਉਹ ਚਲੇ ਗਏ। ਪਰ ਆਪਾਂ 2 ਵਜੇ ਤੱਕ ਉੱਥੇ ਪੁਣ-ਛਾਣ ਕਰਦੇ ਰਹੇ। ਪਰ ਜਦੋਂ ਅਸੀਂ ਉੱਥੋਂ ਨਿਕਲੇ ਆ ਵੀ ਨਹੀਂ ਸਾਨੂੰ ਕੋਈ ਕਲੂ ਮਿਲਿਆ, ਰੇਹੜੀ ਮਿਲੀ ਆ ਪਰ ਹੋਰ ਕੁਛ ਨਹੀਂ। ਤੇ ਜਦੋਂ ਅਸੀਂ ਇਸ ਕੋਠੀ ਦੇ ਲਾਗੋਂ ਲੰਘੇ, ਜਿਹੜੀ ਬੈਕ ਸਾਈਡ ਤੋਂ ਤੁਸੀਂ ਆਪਾਂ ਐਂਟਰ ਹੋਏ ਆ, ਤੇ ਉੱਥੋਂ ਸਾਨੂੰ ਕੋਈ ਅਜੀਬ ਜਿਹਾ ਮਹਿਸੂਸ ਹੋਇਆ ਵੀ ਇਹ ਕੋਠੀ ਖਾਲੀ ਪਈ ਆ, ਬੱਤੀ ਬੰਦ ਆ ਤੇ ਦਰਵਾਜ਼ਾ ਕੋਈ ਹੈਗਾ ਨਹੀਂ, ਵੀ ਟੁੱਟ ਭੱਜ ਬੜੀ ਆ। ਤੇ ਜਦੋਂ ਅਸੀਂ ਪਾਰਕ ਵਾਲੇ ਪਾਸੇ ਦੇ ਅੰਦਰ ਗਏ, ਉਹਦੇ ਅੰਦਰ ਤੇ ਅੰਦਰ ਨਾ ਕੋਈ ਸੜਨ ਦੀ ਸਮੈਲ ਆ ਰਹੀ ਸੀਗੀ। ਜਦੋਂ ਅਸੀਂ ਅੰਦਰ ਗਏ ਤੇ ਵਾਸ਼ਰੂਮ ਦੇ ਵਿੱਚ ਦਰਵਾਜ਼ੇ ਦਰੂਜੇ ਖੋਲ੍ਹ ਕੇ ਵੇਖ ਦਿੱਤੇ, ਕੰਧਾਂ ਉਹਦੀਆਂ ਹਵਾ 'ਚ, ਅੱਜ ਵੀ ਤੁਸੀਂ ਜਿਹੜੀ ਵੀਡੀਓ ਐਜ਼ it is ਹੀ ਆ, ਕੁਛ ਵੀ ਉੱਥੋਂ ਸਾਰਾ ਕੁਛ ਲਾਹ ਲਿੱਤਾ ਗਿਆ ਸੀ। ਇੰਨੀਆਂ ਖੂਬਸੂਰਤ ਲਾਈਟਾਂ ਸੀ, ਉਹ ਵੀ ਲਾਹ ਲਈਆਂ ਗਈਆਂ। ਕੰਧਾਂ ਜਿਹੜੀਆਂ ਸਰੀਆ ਕੱਢ ਲਿਆ ਗਿਆ, ਬੀਮ ਵਿੱਚੋਂ ਕੱਢ ਲਿਆ, ਕੰਧਾਂ ਜਿਹੜੀਆਂ ਹੁਣ ਹਵਾ 'ਚ ਟੰਗੀਆਂ ਹੋਈਆਂ, ਪੌੜੀਆਂ ਦੇ ਵਿੱਚੋਂ ਸਰੀਆ ਕੱਢ ਲਿਆ ਗਿਆ। ਅੰਦਰੋਂ ਨਾ ਸੜਨ ਦੀ ਸਮੈਲ ਆਈ ਤੇ ਅਸੀਂ ਜਦੋਂ ਵਾਸ਼ਰੂਮ 'ਚ ਗਏ ਤੇ ਉੱਥੇ ਮਹਿਸੂਸ ਹੋਇਆ ਵੀ ਕੋਈ ਕੱਪੜਾ ਸੜ ਰਿਹਾ। ਜਦੋਂ ਅਸੀਂ ਕੱਪੜਾ ਦੇਖਿਆ ਤੇ ਮੈਨੂੰ ਲੱਗਾ ਵੀ ਇਹ ਪੱਗ ਹੁੰਦੀ, ਜਿਵੇਂ ਕੋਈ ਪੱਗ ਦਾ ਕੱਪੜਾ ਜਿਹੜਾ ਪੋਲਾ ਹੁੰਦਾ। ਉਹ ਜਦੋਂ ਮੈਂ ਦੇਖਿਆ, ਮੈਂ ਚਾਚਾ ਜੀ ਨੂੰ ਇਸ਼ਾਰਾ ਕੀਤਾ ਵੀ ਮੈਂ ਗੜਬੜ ਆ ਇੱਥੇ। ਮੈਂ ਕਿਹਾ ਵੀ ਚਲੋ ਅਸੀਂ ਬਾਹਰ ਨਿਕਲੇ। ਜਦੋਂ ਬਾਹਰ ਆਏ ਤੇ ਮੇਰੇ ਪਿੱਛੇ ਅਰਜਨ ਸਿੰਘ ਆਣ ਕੇ ਖਲੋ ਗਿਆ। ਤੇ ਮੈਂ ਅਰਜਨ ਸਿੰਘ ਇੱਕਦਮ ਅਸੀਂ ਜਦੋਂ ਮੁੜੇ ਤੇ ਮੈਂ ਦੇਖਿਆ, ਮੈਂ ਉਹਨੂੰ ਪੁੱਛਿਆ ਵੀ ਹਾਂ ਬਈ ਕੌਣ ਆ ਤੂੰ? ਕਹਿੰਦਾ ਭਾਜੀ ਮੈਂ ਘਰ ਦਾ ਮਾਲਕ ਹਾਂ, ਅਰਜਨ ਸਿੰਘ ਆ। ਤੇ ਮੈਂ ਉਹਨੂੰ ਦੱਸਿਆ ਵੀ ਇੰਝ ਸਾਡੇ ਤਾਇਆ ਜੀ ਦਾ ਆਹ ਹੁਲੀਆ ਤੇ ਇਸ ਤਰ੍ਹਾਂ ਇਸ ਤਰ੍ਹਾਂ ਉਹ ਸਵੇਰ ਦੇ ਲੱਭ ਨਹੀਂ ਰਹੇ, ਉਹਨਾਂ ਦੀ ਰੇਹੜੀ ਆਈ ਆ ਥੋੜ੍ਹਾ ਜਿਹਾ ਅੱਗੇ ਡੰਪ ਦੇ ਲਾਗੇ ਖੜ੍ਹੀ ਆ, ਤੇ ਜੇ ਤੈਨੂੰ ਕੋਈ ਵੀਰ ਪਤਾ ਹੋਵੇ, ਮੈਨੂੰ ਲੱਗਦਾ ਤੂੰ ਨਸ਼ਾ ਨੁਸ਼ਾ ਕਰਦਾ ਤੇ ਤੁਹਾਨੂੰ ਆਪਸ 'ਚ ਕੋਈ ਲਿੰਕ 'ਚ ਕੋਈ ਪਤਾ ਹੋਵੇ ਤੇ ਮੈਂ ਤੇਰੀ ਸੇਵਾ ਪਾਣੀ ਕਰ ਦਿਆਂਗਾ, ਤੇ ਤੂੰ ਸਾਨੂੰ ਤਾਇਆ ਜੀ ਬਾਰੇ ਜ਼ਰੂਰ ਕੋਈ ਸੂਹ ਦੇਵੀਂ। ਪਤਾ ਤਾਂ ਸਾਨੂੰ ਲੱਗ ਗਿਆ ਸੀਗਾ ਵੀ ਕੋਈ ਮਿਸ ਹੈਪਨਿੰਗ ਹੋਈ ਆ, ਪਰ ਜਦੋਂ ਮੈਂ ਗੌਰ ਨਾਲ ਉਹਨੂੰ ਵੇਖਿਆ ਉੱਤੋਂ ਲੈ ਕੇ ਥੱਲੋਂ ਤੱਕ ਵੀ ਇਹਦਾ ਇਹ ਹੁਲੀਆ ਵੇਖਾਂ, ਉਹਦੇ ਪੇਟ ਦੇ ਉੱਤੇ ਨਾ ਖੂਨ ਦੇ ਦਾਗ ਸੀਗੇ ਕਾਫੀ ਵੱਡੇ। ਉਹ ਜਦੋਂ ਮੈਂ ਉਹਨੂੰ ਪੁੱਛਿਆ ਵੀ ਯਾਰ ਇਹ ਤੇਰੇ ਸੱਟ ਲੱਗੀ ਆ? ਕਹਿੰਦਾ ਹਾਂ ਮੇਰੇ ਸੱਟ ਲੱਗੀ, ਮੇਰੇ ਪੈਰ ਦੇ ਉੱਤੇ ਸੱਟ ਲੱਗੀ ਆ। ਤੇ ਮੈਂ ਚਾਚੇ ਨੂੰ ਇਸ਼ਾਰਾ ਮਾਰਿਆ, ਮੈਂ ਕਿਹਾ ਵੀ ਪੈਰ ਦਾ ਕੰਬੀਨੇਸ਼ਨ ਪੇਟ ਨਾਲ ਨਹੀਂ ਹੋ ਸਕਦਾ, ਹੱਥ ਦਾ ਕੰਬੀਨੇਸ਼ਨ ਹੋ ਸਕਦਾ। ਮੈਂ ਉੱਥੋਂ ਤਾਏ ਨੂੰ, ਚਾਚਾ ਜੀ ਨੂੰ ਬਾਹਰ ਕੱਢਿਆ, ਮੈਂ ਕਿਹਾ ਚਾਚਾ ਜੀ ਆਪਾਂ ਚੱਲੀਏ, ਇੱਥੇ ਕੁਛ ਨਹੀਂ ਹੈ। ਤੇ ਮੈਂ ਬਾਹਰ ਆਣ ਕੇ ਕਿਹਾ, ਮੈਂ ਕਿਹਾ ਚਾਚਾ ਜੀ ਤਾਇਆ ਜੀ ਦਾ ਕਤਲ ਹੋ ਚੁੱਕਾ, ਸਾਨੂੰ ਡੈੱਡ ਬੋਡੀ ਨਹੀਂ ਮਿਲ ਰਹੀ ਤੇ ਸਾਨੂੰ ਥੋੜ੍ਹਾ ਜਿਹਾ ਵੇਟ ਕਰਨਾ ਪਊਗਾ ਵੀ ਆਪਾਂ ਨੂੰ ਧਿਆਨ ਰੱਖਣਾ ਪਊਗਾ ਕੋਠੀ ਦਾ। ਤੇ ਰਾਤ ਦੇ 2:30 ਵੱਜ ਗਏ ਸੀਗੇ ਤੇ ਅਸੀਂ ਘਰ ਆ ਗਏ। ਤੇ ਮੈਂ ਉੱਥੇ ਆਣ ਕੇ ਸਵੇਰੇ 5 ਵਜੇ ਚਾਚੇ ਨੂੰ ਉਠਾਇਆ ਵੀ ਚਾਚਾ ਜੀ ਆਪਾਂ ਹੁਣ ਉਹ ਕੋਠੀ 'ਚ ਚੱਲੀਏ। ਜਦੋਂ ਅਸੀਂ 5:30 ਵਜੇ ਉੱਥੇ ਕੋਠੀ 'ਤੇ ਪਹੁੰਚੇ ਤੇ ਰਾਤ ਜਿਸ ਕੰਡੀਸ਼ਨ 'ਚ ਛੱਡ ਕੇ ਗਏ ਸੀਗੇ ਉਹ ਕੋਠੀ, ਉਸ ਕੰਡੀਸ਼ਨ 'ਚ ਨਹੀਂ ਸੀਗੀ ਕੋਠੀ ਉਹ। ਜਦੋਂ ਅਸੀਂ ਆਏ ਉਹਦੇ ਬਾਹਰ ਥੋੜ੍ਹਾ ਲੋ ਵੀ ਲੱਗ ਗਈ, ਚਾਨਣ ਹੋਣਾ ਸ਼ੁਰੂ ਹੋ ਗਿਆ ਸੀਗਾ, ਠੰਡ ਵੀ ਸੀਗੀ ਤੇ ਉਹਦੇ ਕਰਕੇ ਨਾ ਥੋੜ੍ਹਾ ਲੋ ਲੱਗ ਗਈ ਸੀ। ਤੇ ਜਦੋਂ ਮੈਂ ਉਹਦੇ ਬਾਹਰ ਦੇਖਿਆ ਕਿ ਪੱਥਰ ਪਿਆ ਸੀਗਾ ਸਿੱਲ ਵਾਈਟ ਟਾਈਪ ਗੇਟ ਦੇ ਬਾਹਰ। ਮੈਂ ਰਾਤ ਨੂੰ ਇਹ ਸਿੱਲ ਨਹੀਂ ਸੀਗੀ, ਰਾਹ ਬਲੋਕ ਨਹੀਂ ਸੀਗਾ। ਜਦੋਂ ਦੇ ਅਸੀਂ ਐਂਟਰ ਹੋਏ ਹਾਂ ਅੰਦਰ ਤੇ ਰਾਤ ਅਸੀਂ ਉਹ ਜਿਹੜੀ ਪਾਰਕ ਜਿਹੜੀ ਖਾਲੀ ਛੱਡ ਕੇ ਗਏ ਸੀਗੇ ਤੇ ਉੱਥੇ ਜਿਹੜੀ ਗੋਡੀ ਕੀਤੀ ਹੋਈ ਸੀਗੀ, ਆਪਾਂ ਕਿਹਾ ਵੀ 3-4 ਘੰਟੇ 'ਚ ਕਿਹੜਾ ਬੰਦਾ ਇੱਥੇ ਗੋਡੀ ਕਰ ਗਿਆ। ਚਲੋ ਜਦੋਂ ਮੈਂ ਉਹ ਥੋੜ੍ਹਾ ਜਿਹਾ ਲਾਈਟ ਨਾਲ ਵੇਖਿਆ ਉਹਨੂੰ ਜਗ੍ਹਾ ਨੂੰ, ਤੇ ਉੱਥੇ ਪਾਲਕ ਦੇ ਪੱਤਿਆਂ ਦੇ ਉੱਤੇ ਖੂਨ ਲੱਗਾ ਹੋਇਆ ਸੀ, ਦੋ ਬੂਟ ਪਏ ਹੋਏ ਸੀ ਤੇ ਜਿਹੜੀ ਪੌੜੀਆਂ ਸੀਗੀਆਂ ਪੌੜੀਆਂ ਦੇ ਉੱਤੇ ਖੂਨ ਦੇ ਥੱਬੇ ਲੱਗੇ ਹੋਏ ਸੀਗੇ। ਉਹਦੇ ਨਾਲ ਜਦੋਂ ਅਸੀਂ ਅੰਦਰ ਗਏ ਹਾਂ, ਜਿੱਥੇ ਰਾਤੀ ਪੱਗ ਸੜ ਰਹੀ ਸੀ ਉੱਥੇ ਤਾਜ਼ੇ ਖੂਨ ਦੇ ਜਿਹੜੇ ਆ ਉਹ ਕੰਧ ਦੇ ਨਾਲ ਦਾਗ ਪਏ ਹੋਏ ਸੀਗੇ ਵੱਡੇ।
ਪਰ ਕੀ ਲੱਗਦਾ ਕੀ ਹੈਰੀ ਜੀ ਵੀ ਜਿਹੜਾ ਕਤਲ ਹੋਇਆ ਵਾ ਉਹ ਬਾਹਰ ਹੋਇਆ ਹੋਊਗਾ, ਉੱਥੋਂ ਲਾਸ਼ ਲੁਕਾਈ ਹੋਊਗੀ, ਕਿ ਜਾਂ ਜਦੋਂ ਤੁਸੀਂ ਗਏ ਜੇ ਉਸ ਤੋਂ ਪਹਿਲਾਂ ਕਤਲ ਹੋ ਚੁੱਕਿਆ ਸੀ?
ਕਤਲ ਸਵੇਰੇ ਤਾਇਆ ਜੀ ਦਾ ਜਦੋਂ 10 ਵਜੇ ਘਰੋਂ ਨਿਕਲਿਆ, 10:15 ਵਜੇ ਕਤਲ ਹੋ ਗਿਆ ਸੀ। ਤੇ ਉਸੇ ਹੀ ਕੋਠੀ 'ਚ ਕਿਤੇ ਨਾ ਕਿਤੇ ਉਹ ਲੁਕਾ ਕੇ ਰੱਖਿਆ ਸੀਗਾ, ਜਿਹੜਾ ਵੀ ਕੋਈ ਇਹੋ ਜਿਹੀ ਜਿਵੇਂ ਹੁਣ ਜਗ੍ਹਾ ਹੀ ਉਹ ਇਸ ਤਰ੍ਹਾਂ ਦੀ ਸੀਗੀ ਵੀ ਕਿਤੇ ਨਾ ਕਿਤੇ ਉਹਨਾਂ ਨੇ ਲੁਕਾਇਆ ਸੀਗਾ। ਪਰ ਉਸ ਵੇਲੇ ਮੇਰੇ ਖਿਆਲ ਉਹਨਾਂ ਨੇ ਜਿਹੜਾ ਵਾ ਉਨੀ ਸੱਟ ਨਹੀਂ ਮਾਰੀ, ਸਿਰ 'ਚ ਮਾਰ ਕੇ ਤਾਏ ਨੂੰ ਕਤਲ ਕਰ ਦਿੱਤਾ ਸੀਗਾ। ਪਰ ਉਸ ਵੇਲੇ ਜਿਹੜਾ ਵਾ ਇੰਨਾ ਉਹਨਾਂ ਦਾ ਖੂਨ ਨਹੀਂ ਵਗਿਆ ਸੀਗਾ। ਪਰ ਜਦੋਂ ਰਾਤ ਉਹਨਾਂ ਨੂੰ ਪਤਾ ਲੱਗ ਗਿਆ ਵੀ ਬੰਦੇ ਆਏ ਆ ਤੇ ਆਹ ਕੀਤਾ, ਤੇ ਉਸ ਦੇ ਵੇਲੇ ਉਹਨਾਂ ਨੇ ਫਿਰ ਆਂਗਣ ਆ ਕੇ ਜਿਹੜਾ ਵਾ ਉਹਨਾਂ ਦੇ ਸਿਰ ਦੇ ਉੱਤੇ ਜਿਹੜੀ ਕਹੀ ਮਾਰੀ ਆ, ਜਿਹੜੀ ਕਹੀ ਸਵੇਰੇ ਸਾਨੂੰ ਮਿਲੀ, ਉਹਦੇ 5-4 ਇੰਚ ਚੱਪੇ ਦੇ ਉੱਤੇ ਖੂਨ ਲੱਗਾ ਮਿਲਿਆ ਸਾਨੂੰ, ਜਿਹੜੀ ਰਾਤੀ ਖੂਨ ਨਹੀਂ ਲੱਗਾ ਹੋਇਆ ਸੀਗਾ। ਜਦੋਂ ਉਹਨਾਂ ਨੇ ਉਹ ਪੁੱਟ ਲਿਆ ਟੋਇਆ, ਉਸ ਤੋਂ ਬਾਅਦ ਤਾਏ ਦੀ ਸ਼ਕਲ ਵਿਗਾੜਨ ਦੀ ਕੋਸ਼ਿਸ਼ ਕੀਤੀ ਗਈ ਆ, ਜਿਹੜੇ ਉਹ ਮੰਨੇ ਵੀ ਆ।
ਜਦੋਂ ਅਸੀਂ ਸਵੇਰੇ ਫਿਰ ਉੱਥੇ ਪਹੁੰਚੇ ਹਾਂ, ਵੇਖਿਆ ਉੱਥੋਂ ਦੇ ਹਾਲਾਤ, ਉਹ ਜਗ੍ਹਾ ਦੇਖੀ ਤੇ ਮੈਂ ਉਸੇ ਟਾਈਮ SHO ਸਾਹਿਬ ਨੂੰ ਫੋਨ ਕੀਤਾ। ਪਰ ਸਾਨੂੰ ਰਾਤ ਰੂਪ ਲਾਲ ਜੀ ਨੇ ਬਹੁਤ ਸਾਡੇ ਨਾਲ ਕੋਆਪਰੇਟ ਕੀਤਾ, ਪਰ ਜਦੋਂ SHO ਸਾਹਿਬ ਆਏ, ਉਹਨਾਂ ਨੇ ਸਾਨੂੰ ਉੱਥੇ ਆਪਣੇ ਸੂਏ ਜੇ ਮਾਰ ਕੇ ਦੇਖਿਓ ਜਗ੍ਹਾ ਤੇ ਜਿੱਥੇ ਗੋਡੀ, ਕਹਿੰਦੇ ਵੀ ਇਹ ਥਾਂ ਪੱਕੀ, ਇੱਥੇ ਕਤਲ ਨਹੀਂ ਹੋਇਆ। ਮੈਂ ਕਿਹਾ ਵੀ ਕਤਲ ਇੱਥੇ ਹੀ ਹੋਇਆ। ਫਿਰ ਮੈਂ ਆਪ ਪੁੱਟਿਆ ਆਪਣੇ ਤਾਏ ਦੇ ਬੇਟੇ ਨੂੰ ਨਾਲ ਲੈ ਕੇ ਸਾਈਡ ਤੋਂ, ਕਿ ਵੀ ਇਹ ਕ੍ਰੇਨ ਆਪਰੇਟਰ ਸੀਗਾ ਕੁਵੈਤ ਦੇ ਵਿੱਚ, ਇਹਨੂੰ ਪਤਾ ਸੀ ਕਿਹੜੇ ਹਿਸਾਬ ਨਾਲ ਉੱਥੇ ਗੋਡੀ ਕਰਨੀ ਤੇ ਕਿਹੜੇ ਹਿਸਾਬ ਨਾਲ ਉੱਥੇ ਨੱਪਣਾ। ਉਹਨਾਂ ਨੇ ਇੱਕ ਸਾਈਡ ਤੇ 1 ਫੁੱਟ ਲੰਬਾ, 8 ਫੁੱਟ ਲੰਬਾ ਤੇ 1 ਫੁੱਟ ਚੌੜਾ ਟੋਆ ਪੁੱਟਿਆ ਤੇ ਉਹਦੇ ਵਿੱਚ ਲਾਸ਼ ਜਿਹੜੀ ਨੱਪੀ ਹੋਈ ਸੀ। ਜਦੋਂ ਮੈਂ ਉਹਨੂੰ ਸਫਾਈ ਕੀਤਾ ਤੇ ਤਾਏ ਦੀ ਕੋਟੀ ਬਾਹਰ ਆਈ। ਮੈਂ ਕਿਹਾ ਵੀ ਇਹ ਸਾਡੇ ਤਾਏ ਦੀ ਕੋਟੀ ਆ, ਲਾਲ ਰੰਗ ਦੀ, ਗ੍ਰੇ ਰੰਗ ਦੀ ਤੇ ਚਿੱਟੇ ਰੰਗ ਦੀ ਨਵੀਂ ਕੋਟੀ ਸੀਗੀ। ਮੈਂ ਕਿਹਾ ਇਹ ਕੋਟੀ ਆ। ਨਾਲ ਫਿਰ ਜਦੋਂ ਉਹ ਕਹਿੰਦੇ ਨਹੀਂ ਇਹ ਕੋਟੀ ਹੋ ਸਕਦੀ, ਕੱਪੜੇ ਹੋ ਸਕਦੇ ਆ, ਲਾਸ਼ ਨਹੀਂ ਹੋ ਸਕਦੀ। ਜਦੋਂ ਫਿਰ ਮੈਂ ਚੰਗੀ ਤਰ੍ਹਾਂ ਸਾਫ਼ ਕੀਤਾ, ਗੁੱਸੇ ਨਾਲ ਕਿਹਾ ਵੀ ਹੁਣੇ ਤੁਹਾਨੂੰ ਲੱਭ ਕੇ ਦਿੰਦੇ ਆ, ਮੈਨੂੰ ਇੱਥੇ ਹੀ ਆ ਸਾਰਾ ਕੁਝ। ਜਦੋਂ ਅਸੀਂ ਥੋੜ੍ਹਾ ਹੋਰ ਸਾਫ਼ ਕੀਤਾ, ਫੁੱਟ ਕੁ ਮਿੱਟੀ ਆਪਾਂ ਪੁੱਟੀ ਉਹਦੀ ਟੋਏ ਦੀ, ਤੇ ਤਾਏ ਦੇ ਜਿਹੜਾ ਚਿਹਰਾ ਆ ਗਿਆ, ਜਿਹੜਾ ਫੇਹਿਆ ਗਿਆ ਸੀਗਾ ਇੱਟਾਂ ਮਾਰ ਮਾਰ ਕੇ, ਕਹੀ ਨਾਲ ਪਿੱਛੋਂ ਵਾਰ ਕੀਤਾ, ਇੰਨਾ ਹੱਥ ਪੈ ਜਾਂਦਾ ਸੀਗਾ ਪਿੱਛੋਂ। ਤੇ ਅਸੀਂ ਆਖਿਆ ਵੀ ਹੁਣ ਇਹ ਸਾਡੇ ਤਾਇਆ ਜੀ ਆ, ਇਹ ਸ਼ਕਲ ਆ ਸਾਡੇ ਤਾਇਆ ਜੀ ਦੀ ਜਿਹੜੀ ਫੇਹ ਦਿੱਤੀ ਗਈ ਆ, ਹੁਣ ਸਾਡੇ ਤੇ ਰਹਿਮ ਕਰੋ ਵੀ ਇਹਨਾਂ ਦੀ ਜਿਹੜੀ ਡੈੱਡ ਬੋਡੀ ਬਾਹਰ ਕਢਾਓ। ਪਰ ਉਹ ਜਦੋਂ ਤੱਕ SDM ਆਉਂਦਾ ਨਹੀਂ, ਤਹਿਸੀਲਦਾਰ ਆਉਂਦਾ ਨਹੀਂ, ਉਦੋਂ ਤੱਕ ਇਹ ਡੈੱਡ ਬੋਡੀ ਨਹੀਂ ਪੁੱਟ ਸਕਦੇ। ਪਰ ਅਸੀਂ ਉਹਨੂੰ ਮੁੰਡੇ ਨੂੰ ਜਿਹੜਾ ਭੱਜਣ ਨਹੀਂ ਦਿੱਤਾ, ਉਹਨੂੰ ਜਿਹੜਾ ਫੜ ਲਿਆ। ਉਦੋਂ ਫੜ ਕੇ ਅਸੀਂ ਜਿਹੜਾ ਵਾ ਉਹਦੇ ਨਾਲ ਦੋ ਸਾਥੀ ਉਹਦੇ ਹੋਰ ਫੜੇ ਜਿਹੜੇ ਨਾਲ ਇਨਵੋਲਵਮੈਂਟ, ਜਿਹੜੇ ਉੱਥੋਂ ਭੱਜੇ, ਜਿਹੜੇ ਸਾਡੇ ਮੁੰਡਿਆਂ ਨੇ ਫੜੇ। ਉਹ ਫੜ ਕੇ ਲਿਆ ਕੇ ਜਦੋਂ ਉਹਨਾਂ ਨੂੰ ਥਾਣੇ ਲੈ ਕੇ ਗਏ, ਉੱਥੇ ਪੁੱਛਗਿੱਛ ਕੀਤੀ ਹੈ ਵੀ ਤੁਸੀਂ ਕਤਲ ਕੀਤਾ, ਉਹ ਮੰਨੇ ਵੀ ਅਸੀਂ ਇਹਨਾਂ ਦੀ ਜੇਬ ਚੋਂ 5000 ਰੁਪਇਆ ਕੱਢਿਆ। ਉਸ 5000 ਦਾ 1300-1300 ਰੁਪਏ ਦਾ ਨਸ਼ਾ ਲਿਆਂਦਾ ਤਿੰਨਾਂ ਨੇ, 1300-1300 ਰੁਪਏ ਦਾ ਨਸ਼ਾ ਕੀਤਾ ਉਹਨਾਂ ਨੇ, ਬਾਕੀ ਪੈਸੇ ਆਪਣੇ ਕੋਲ ਰੱਖੇ ਉਹਨਾਂ ਨੇ। ਤੇ ਉਹ ਨਸ਼ਾ ਕਰਕੇ ਜਿਹੜਾ ਵਾ ਉਹਨਾਂ ਦੇ ਨਸ਼ਾ, ਨਾਲੇ ਨਸ਼ਾ ਕਰਦੇ ਸੀ ਰਾਤ, ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਉਹਨਾਂ ਨੂੰ ਪਤਾ ਲੱਗ ਜਾਣਾ, ਤੇ ਉਹਨਾਂ ਦੇ ਸਿਰ ਤੇ ਮਾਰ ਮਾਰ ਕੇ ਸਿਰ ਫੇਹ ਦਿੱਤਾ। ਤੇ ਜਿਹੜੀ ਉਹਦੀ ਬੋਨ, ਜੇ ਮੇਨ ਗੇਟ ਤੇ ਤੁਸੀਂ ਖੜੇ ਹੋ, ਉਹ ਮੇਨ ਗੇਟ ਦੇ ਉੱਤੇ ਜਦੋਂ ਉਹਨਾਂ ਨੂੰ ਧੂਹ ਕੇ ਅੰਦਰ ਲਿਆਂਦਾ, ਉਹਦੇ ਨਿਸ਼ਾਨ ਵੀ ਬਣੇ ਹੋਏ ਆ। ਜਦੋਂ ਉਹ ਵਾਸ਼ਰੂਮ ਜਿੱਥੇ ਪੱਗ ਸਾੜੀ ਗਈ ਆ, ਉੱਥੇ ਉਹਨਾਂ ਨੂੰ ਲਿਆ ਕੇ ਰੱਖਿਆ ਗਿਆ, ਉੱਥੇ ਵੀ ਖੂਨ ਲੱਗਿਆ, ਫਰਸ਼ ਦੇ ਉੱਤੇ ਵੀ ਖੂਨ ਲੱਗਿਆ, ਜਿਹੜੇ ਪੱਤਿਆਂ ਦੇ ਉੱਤੇ ਵੀ ਉਹਨਾਂ ਦਾ ਖੂਨ ਲੱਗਾ। ਪਰ ਸਾਡਾ ਪਰਿਵਾਰ ਉੱਜੜ ਗਿਆ, ਉਹਦੇ ਨਾਲ ਉਹਦਾ ਪਰਿਵਾਰ ਵੀ ਉੱਜੜ ਗਿਆ। ਉਹਨੇ ਤੇ ਆਪਣੇ ਆਪ ਨੂੰ ਆਪ ਮਾਰਿਆ, ਪਰ ਸਾਡੇ ਤਾਇਆ ਜੀ ਦਾ ਕਤਲ ਜਿਹੜਾ ਬੜੀ ਬੇਰਹਿਮੀ ਨਾਲ ਕੀਤਾ ਗਿਆ, ਉਹਦੇ ਪਰਿਵਾਰ ਦੇ ਨਾਲ ਸਾਡਾ ਪਰਿਵਾਰ ਵੀ ਉੱਜੜ ਗਿਆ। ਅੱਜ ਉਹ ਜੇਲ੍ਹ 'ਚ ਆ। ਪਰ ਅਸੀਂ ਚਾਹੁੰਦੇ ਹਾਂ ਵੀ ਇਹ ਵਰਤਾਰਾ ਕਿਸੇ ਨਾਲ ਨਾ ਵਾਪਰੇ, ਕਿਉਂਕਿ ਅੱਜ ਇਕੱਲਾ ਇਹ ਵਰਤਾਰਾ ਇੱਥੇ ਹੀ ਨਹੀਂ ਆ, ਇਹ ਘਟਨਾ ਇੱਕ ਨਹੀਂ ਆ, ਹਜ਼ਾਰਾਂ ਘਟਨਾਵਾਂ ਹੋਈਆਂ ਜਿਹਦੇ 'ਚ 15-16 ਸਾਲ ਦੇ ਮੁੰਡੇ ਨੇ ਆਪਣੀ ਮਾਂ ਦਾ ਕਤਲ ਕੀਤਾ, ਆਪਣੇ ਭਰਾ ਦਾ ਕਤਲ ਕੀਤਾ ਇੱਕੋ ਘਰ ਦੇ ਵਿੱਚ, ਵੀ ਨਸ਼ੇ ਤੋਂ ਪੈਸੇ ਨਹੀਂ ਦੇ ਰਹੀ ਸੀ ਉਸ ਕਰਕੇ। ਪੂਰੇ ਪੰਜਾਬ 'ਚ ਕਤਲ ਹੋ ਰਹੇ ਆ ਨਸ਼ੇ ਕਰਕੇ, ਤੇ ਦੂਸਰੇ ਕਤਲ ਹੋ ਰਹੇ ਆ ਜਿਹੜੇ ਸਰਿੰਜਾਂ ਨਾਲ ਸਾਡੇ ਨੌਜਵਾਨ ਮਰਦੇ ਆ। ਅਸੀਂ 10 ਸਾਲ ਤੋਂ, ਮੈਂ ਲਗਾਤਾਰ 10 ਸਾਲ ਤੋਂ ਇਹ ਲੜਾਈ ਲੜ ਰਿਹਾ, ਤੇ ਸਾਡੇ ਘਰ ਦੇ ਵਿੱਚ ਹੀ ਇਹ ਜਿਹੜਾ ਵਾ ਕਤਲ ਹੋ ਗਿਆ ਇੱਕ ਨਸ਼ੇੜੀ ਵੱਲੋਂ।
ਅਸੀਂ ਆਪਣੇ ਭੈਣ ਭਰਾਵਾਂ ਨੂੰ, ਆਂਢ ਗੁਆਂਢ ਦੇ ਲੋਕਾਂ ਨੂੰ, ਆਪਣੇ ਇਲਾਕੇ ਦੇ ਲੋਕਾਂ ਨੂੰ, ਆਪਣੇ ਪੰਜਾਬ ਦੇ ਲੋਕਾਂ ਨੂੰ ਇਸ ਨਸ਼ੇ ਦੀ ਦਲਦਲ ਚੋਂ ਕੱਢਣਾ ਚਾਹੁੰਦੇ ਹਾਂ ਤੇ ਉਹ ਨਸ਼ੇ ਦੀ ਦਲਦਲ 'ਚ ਜਿਹੜੇ ਫਸੇ ਆ ਨੌਜਵਾਨ, ਉਹਨਾਂ ਤੋਂ ਆਪਣੇ ਲੋਕਾਂ ਦੀ ਰਾਖੀ ਕਰਨਾ ਚਾਹੁੰਦੇ ਹਾਂ। ਇੱਕ ਪਾਸੇ ਉਹ ਸਰਕਾਰ ਹੈ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਛੇੜ ਕੇ ਬੈਠੀ ਆ, ਜਿਨ੍ਹਾਂ ਤੋਂ ਸਾਨੂੰ ਧਮਕੀਆਂ ਮਿਲਦੀਆਂ ਵੀ ਤੁਸੀਂ ਨਸ਼ੇ ਖਿਲਾਫ ਆਵਾਜ਼ ਨਹੀਂ ਚੁੱਕਣੀ। ਅਸੀਂ ਕਿਉਂ ਨਾ ਚੁੱਕੀਏ? ਅਸੀਂ ਆਪਣੇ ਘਰ ਦਾ ਜੀ ਗਵਾਇਆ ਗਰੇਵਾਲ ਸਾਹਿਬ, ਅਸੀਂ ਆਪਣੇ ਘਰ ਦਾ ਜੀ ਗਵਾਇਆ, ਪਰ ਅਸੀਂ ਇਹ ਨਹੀਂ ਚਾਹੁੰਦੇ ਵੀ ਕਿਸੇ ਹੋਰ ਦਾ ਵੀ ਜੀ ਇਸ ਨਸ਼ੇ ਦੇ ਕਰਕੇ ਜਿਹੜਾ ਭੇਟ ਚੜ੍ਹ ਜੇ। ਅਸੀਂ ਉਹਨਾਂ ਨੂੰ ਬਚਾਉਣਾ ਚਾਹੁੰਦੇ ਹਾਂ। ਅੱਜ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਈ ਵੀਡੀਓ ਨਸ਼ਰ ਕੀਤੀਆਂ, ਆਪਣੇ ਚੈਨਲ ਤੇ ਪਾਈਆਂ। ਸਾਨੂੰ ਥਾਣਿਆਂ ਸੱਦ ਕੇ ਬੇਇੱਜ਼ਤ ਕੀਤਾ ਜਾਂਦਾ ਵੀ ਤੁਸੀਂ ਨਸ਼ੇ ਖਿਲਾਫ ਆਵਾਜ਼ ਨਹੀਂ ਚੁੱਕਣੀ, ਤੁਸੀਂ ਨਸ਼ੇ ਤੇ ਬੋਲਣਾ ਨਹੀਂ, ਜੇ ਤੁਸੀਂ ਵੀਡੀਓ ਵਾਇਰਲ ਕਰੋਗੇ ਅਸੀਂ ਤੁਹਾਡੇ ਤੇ ਪਰਚੇ ਕਰਾਂਗੇ। ਸਾਨੂੰ ਪ੍ਰਸ਼ਾਸਨ ਤੋਂ ਵੀ ਖਤਰਾ, ਸ਼ਾਸਨ ਤੋਂ ਵੀ ਖਤਰਾ, ਸਾਨੂੰ ਨਸ਼ਾ ਤਸਕਰਾਂ ਤੋਂ ਵੀ ਖਤਰਾ। ਤੁਸੀਂ ਦੇਖਿਆ ਹੋਣਾ, ਮੇਰੇ ਨਾਲ ਜਾਂਦੇ ਹੋ, ਤੁਸੀਂ ਮੇਰੀਆਂ ਇੰਟਰਵਿਊ ਕਰਦੇ ਹੋ, ਜਦੋਂ ਸਾਨੂੰ ਨਸ਼ਾ ਤਸਕਰ ਧਮਕੀ ਦਿੰਦੇ ਆ ਮਾਰਨ ਦੀ ਤੇ ਅਸੀਂ ਗਲ ਪਾ ਕੇ ਚੌਂਕ 'ਚ ਖੜ੍ਹ ਜਾਣਾ ਵੀ ਜੇ ਮਾਰਨਾ ਤੇ ਸਾਨੂੰ ਚੌਂਕ 'ਚ ਮਾਰਿਓ, ਲੋਕਾਂ ਨੂੰ ਵੀ ਪਤਾ ਲੱਗੇ ਵੀ ਇਹਨਾਂ ਦਾ ਕਤਲ ਕਿਉਂ ਕੀਤਾ ਗਿਆ। ਅੱਜ ਇਹ ਉਹ ਲੋਕ ਹੈ ਜਿਨ੍ਹਾਂ ਨੂੰ ਅਸੀਂ ਚੁਣ ਕੇ, ਅਸੀਂ ਉਹ ਵੋਟ ਬੈਂਕ ਹੈ ਜਿਨ੍ਹਾਂ ਨਾਲ ਚੁਣ ਕੇ ਅਸੀਂ ਨੇਤਾ ਕੁਰਸੀ ਤੇ ਬਿਠਾਉਂਦੇ ਹਾਂ, ਜਿਨ੍ਹਾਂ ਨੂੰ ਅਸੀਂ ਆਪਣੇ ਟੈਕਸ ਰਾਹੀਂ ਪ੍ਰਸ਼ਾਸਨ ਨੂੰ ਜਿਹੜੀਆਂ ਸਾਡੀਆਂ ਤਨਖਾਹਾਂ ਉਹਨਾਂ ਨੂੰ ਮਿਲਦੀਆਂ, ਤੇ ਅੱਜ ਉਹ ਪ੍ਰਸ਼ਾਸਨ ਸਾਨੂੰ ਧਮਕਾਉਂਦਾ, ਉਹ ਸ਼ਾਸਨ ਸਾਨੂੰ ਧਮਕਾ ਰਿਹਾ। ਅਸੀਂ ਕਿਹੜੇ ਪਾਸੇ ਜਾਈਏ? ਅਸੀਂ ਪੰਜਾਬ ਦੇ ਉਹਨਾਂ ਲੋਕਾਂ ਨੂੰ ਇਸ ਚੀਜ਼ ਚੋਂ ਬਚਾਉਣਾ ਚਾਹੁੰਦੇ ਹਾਂ। ਅਸੀਂ ਮਰਦੇ ਦਮ ਤੱਕ ਇਹ ਲੜਾਈ ਜਾਰੀ ਰੱਖਣਾ ਚਾਹੁੰਦੇ ਹਾਂ ਵੀ ਨਸ਼ਾ ਹੈ ਤੇ ਬੜੀ ਵੱਡੀ ਪੱਧਰ ਤੇ। ਅੱਜ ਇਹ ਕਹਿੰਦੇ ਵੀ ਅਸੀਂ 40 ਕਿਲੋ ਫੜ ਲਈ, 50 ਕਿਲੋ, 100 ਕਿਲੋ, 200 ਕਿਲੋ ਫੜ ਲਈ। ਕੀ ਪੰਜਾਬ 'ਚ ਇਕੱਲੀ ਇੰਨੀ 100 250 ਕਿਲੋ ਹੀ ਆ? ਇਹ ਸਿਰਫ ਆਪਣੇ ਮੋਢੇ ਤੇ ਹੀ ਸ਼ਾਬਾਸ਼ੀ ਦੇਣ ਵਾਲੀ ਗੱਲ ਆ। ਬੜੇ ਵੱਡੇ ਪੱਧਰ ਤੇ ਜੇ ਨਸ਼ਾ ਖਤਮ ਹੋ ਗਿਆ, ਯੁੱਧ ਨਸ਼ਾ ਵਿਰੁੱਧ ਚੱਲ ਰਿਹਾ, ਫਿਰ ਸਾਡੇ ਅੱਜ ਧੀਆਂ ਪੁੱਤ ਸਰਿੰਜਾਂ ਲੈ ਕੇ ਮਰਦੇ? ਪ੍ਰਸ਼ਾਸਨ ਦੇ ਬੰਦਿਆਂ ਦੇ ਧੀਆਂ ਪੁੱਤ ਕਿਉਂ ਮਰਦੇ? ਇੱਕ ਏਐਸਆਈ ਦਾ ਬੇਟਾ ਜਿਹੜਾ ਅਰਦਾਸ ਕਰਦਾ ਆਪਣੇ ਪੁੱਤ ਦੀ ਮੌਤ ਤੇ ਕਿ ਮੇਰਾ ਪੁੱਤ ਸੀਗਾ ਉਹ ਅਕਾਲ ਪੁਰਖ ਨੇ। ਅਸੀਂ ਅਕਾਲ ਪੁਰਖ ਤੇ ਕਿਉਂ ਛੱਡਦੇ ਹਾਂ? ਅਸੀਂ ਅਕਾਲ ਪੁਰਖ ਨੂੰ ਦੋਸ਼ੀ ਕਿਉਂ ਬਣਾਉਂਦੇ ਹਾਂ? ਅਸੀਂ ਅਕਾਲ ਪੁਰਖ ਤੋਂ ਇਹ ਕਿਉਂ ਨਹੀਂ ਮੰਗਦੇ ਵੀ ਸਾਨੂੰ ਇਸ ਨਸ਼ੇ ਖਿਲਾਫ ਲੜਨ ਦੀ ਤਾਕਤ ਦੇ? ਅਸੀਂ ਇੰਨੇ ਕੁ ਜ਼ਿਆਦਾ ਇਸ ਹਾਸ਼ੀਏ ਤੇ ਆ ਗਏ ਵੀ ਅਸੀਂ ਆਪਣੇ ਧੀਆਂ ਪੁੱਤਰਾਂ ਦੀ ਅਰਦਾਸ ਵੀ ਕਰ ਰਹੇ ਹਾਂ। ਅਸੀਂ ਇਹ ਅਰਦਾਸ ਕਿਉਂ ਨਹੀਂ ਕਰਦੇ ਵੀ ਸਾਨੂੰ ਇੰਨਾ ਬਲ ਬਖਸ਼ ਵੀ ਅਸੀਂ ਇਹਨਾਂ ਨਸ਼ਾ ਤਸਕਰਾਂ ਖਿਲਾਫ ਲੜ ਸਕੀਏ, ਭ੍ਰਿਸ਼ਟ ਸਰਕਾਰ ਖਿਲਾਫ ਲੜ ਸਕੀਏ, ਭ੍ਰਿਸ਼ਟ ਪ੍ਰਸ਼ਾਸਨ ਖਿਲਾਫ ਲੜ ਸਕੀਏ, ਜਿਹੜਾ ਸਾਡੇ ਬੱਚਿਆਂ ਨੂੰ ਗੁੰਮਰਾਹ ਕਰ ਰਿਹਾ, ਜਿਹੜਾ ਸਾਨੂੰ ਗੁੰਮਰਾਹ ਕਰ ਰਿਹਾ, ਜਿਹੜਾ ਸਾਨੂੰ ਗਲਤ ਰਾਹ ਪਾ ਰਿਹਾ ਤੇ ਵਿਖਾ ਕੁਛ ਹੋ ਰਿਹਾ ਤੇ ਅਸਲੀਅਤ ਕੁਛ ਹੋ ਰਿਹਾ। ਉਹ ਅਸਲੀਅਤ ਜਿਹੜੀ ਆ ਤੁਹਾਡੇ ਚੈਨਲ ਤੋਂ ਸਾਡੇ ਵੱਲੋਂ ਵਿਖਾਈ ਜਾਂਦੀ ਹੈ, ਤੁਹਾਡੇ ਵੱਲੋਂ ਵਿਖਾਈ ਜਾਂਦੀ ਹੈ। ਇੱਕ ਬਜ਼ੁਰਗ ਹੈ, ਤੁਸੀਂ ਵੀਡੀਓ ਵਾਇਰਲ ਕੀਤੀ, ਤੁਹਾਨੂੰ ਵੀ ਧਮਕੀਆਂ ਆਈਆਂ, ਤੁਹਾਨੂੰ ਵੀ ਜਿਹੜਾ ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਵੀ ਜਿਹਦੇ 'ਚ ਤੁਸੀਂ ਇੱਕ ਬਜ਼ੁਰਗ ਦੀ ਇੰਟਰਵਿਊ ਕਰਕੇ ਆਏ, ਜਿਹਦੇ ਵਿੱਚ ਉਹ ਕਹਿੰਦਾ ਮੈਂ ਨਸ਼ਾ ਸਿਰਫ ਆਪਣੇ ਪੁੱਤਰਾਂ ਦੀ, ਉਹ ਵੀ 85 ਸਾਲ ਦਾ, ਵੀ ਮੈਂ ਰੇਹੜਾ ਚਲਾ ਰਿਹਾ, ਸਾਈਕਲ ਰਕਸ਼ਾ ਚਲਾ ਰਿਹਾ ਤੇ ਮੈਂ ਸ਼ਾਮ ਨੂੰ 500 ਰੁਪਈਆ ਲੈ ਕੇ ਜਾਊਂਗਾ ਤੇ 250 ਇੱਕ ਪੁੱਤ ਨੂੰ ਦਊਂਗਾ, 250 ਇੱਕ ਨੂੰ ਪੁੱਤ ਨੂੰ ਦਊਂਗਾ। ਤੇ ਉਹ ਇੰਟਰਵਿਊ ਦੇ ਵਿੱਚ ਵੀ ਇੱਕ ਨਸ਼ੇੜੀ ਤੁਹਾਡੇ ਲਾਗੇ ਖਲੋਤਾ ਜਿਹਨੂੰ ਤੂੰ ਪੁੱਛ ਰਹੇ ਹੋ, ਤੇ ਸਰਕਾਰ ਕਿਸ ਤਰ੍ਹਾਂ ਕਹਿੰਦੀ ਵੀ ਨਸ਼ਾ ਖਤਮ ਹੋ ਗਿਆ? ਤੁਹਾਨੂੰ ਵੀ ਜਿਹੜਾ ਵਾ ਉਹ ਧਮਕੀਆਂ ਆਈਆਂ ਵੀ ਇਹ ਵੀਡੀਓ ਡਿਲੀਟ ਕਰ ਦੇ।
ਸਾਨੂੰ ਵੀ ਧਮਕੀਆਂ ਵੀ ਵੀਡੀਓ ਨਹੀਂ ਇਹ ਚੜ੍ਹਨੀ ਚਾਹੀਦੀ, ਤੁਹਾਨੂੰ ਵੀ ਥਾਣੇ ਸੱਦਿਆ ਜਾਂਦਾ, ਸਾਨੂੰ ਵੀ। ਅੱਜ ਪੱਤਰਕਾਰਤਾ ਦਾ ਜਿਹੜਾ ਗਲਾ ਘੁੱਟਿਆ ਜਾ ਰਿਹਾ, ਤੁਹਾਡੇ ਚੈਨਲ 'ਤੇ ਮੈਂ ਦੱਸ ਦਿੰਦਾ ਵੀ ਜਿਹੜੇ ਵੱਡੇ ਚੈਨਲ ਆ ਉਹਨਾਂ ਨੂੰ 2-2 ਕਰੋੜ ਰੁਪਈਆ ਜਿਹੜਾ ਫੰਡ ਦਿੱਤਾ ਜਾਂਦਾ ਵੀ ਤੁਸੀਂ ਇਹ ਨਸ਼ੇ ਦੀ ਵੀਡੀਓ ਨਹੀਂ ਵਿਖਾਉਣੀ, ਤੁਸੀਂ ਇਹ ਵਿਖਾਉਣਾ ਪੰਜਾਬ ਬੜਾ ਖੂਬਸੂਰਤ ਬਣ ਗਿਆ, ਨਸ਼ਾ ਖਤਮ ਹੋ ਗਿਆ। ਪਰ ਅਸਲੀਅਤ ਕਿਉਂ ਨਹੀਂ ਵਿਖਾਈ ਜਾ ਰਹੀ ਵੀ ਸਾਡੀਆਂ ਧੀਆਂ ਵੀ ਨਸ਼ੇ 'ਚ ਵੜ ਗਈਆਂ? ਜਿਨ੍ਹਾਂ ਦੇ ਪਤੀ ਨਸ਼ਾ ਕਰਦੇ ਸੀ, ਉਹ ਆਪਣੇ ਬੱਚਿਆਂ ਦਾ ਢਿੱਡ ਪਾਲਣ ਵਾਸਤੇ ਗਲਤ ਰਾਹ ਪੈ ਗਈਆਂ, ਉਹ ਵੀ ਹੋਰ ਕੋਈ ਕੰਮ ਕਰ ਲੈਂਦੀਆਂ ਤੇ ਚੰਗੀ ਗੱਲ ਸੀ, ਪਰ ਅੱਜ ਹੋਟਲਾਂ 'ਚ ਜਾ ਕੇ ਉਹ ਵੀ ਨਸ਼ੇ 'ਚ ਗਲਦਾਨ ਹੋ ਗਿਆ, ਉਹਨਾਂ ਦਾ ਵੀ ਵਾਲੀ ਵਾਰਸ ਕੋਈ ਨਹੀਂ। ਸਾਡੇ ਪੰਜਾਬ ਦੀ ਨੌਜਵਾਨ ਪੀੜ੍ਹੀ ਕਿੱਧਰ ਨੂੰ ਜਾਊਗੀ? ਸਾਡੇ ਪੰਜਾਬ 'ਚ ਆਉਣ ਵਾਲੇ ਸਮੇਂ 'ਚ ਨੌਜਵਾਨ ਬਚਣਗੇ? ਜੇ ਇਹੋ ਹਾਲਾਤ ਰਹੇ ਤੇ ਸਵਾਲ ਆ ਸਾਡੇ ਉੱਤੇ ਬੜਾ ਵੱਡਾ। ਅਸੀਂ ਉਹ ਲੜ ਰਹੇ ਹਾਂ ਤੇ ਸਵਾਲ ਵੀ ਸਾਡੇ ਤੇ ਕੀਤੇ ਜਾਣੇ। ਅੱਜ ਆਪਾਂ ਆਪਣੀ ਨੌਜਵਾਨ ਪੀੜ੍ਹੀ ਨੂੰ ਬਚਾਉਣ ਵਾਸਤੇ ਇਹ ਨਸ਼ੇ ਖਿਲਾਫ ਜਿਹੜਾ ਯੁੱਧ ਆ ਉਹ ਜਾਰੀ ਰੱਖਣਾ ਚਾਹੁੰਦੇ ਹਾਂ। ਸਰਕਾਰੀ ਨਸ਼ੇ ਖਿਲਾਫ ਯੁੱਧ ਨਹੀਂ, ਆਪਣੇ ਤੌਰ ਤੇ ਅਸੀਂ ਨੌਜਵਾਨ ਪੀੜ੍ਹੀ ਨੂੰ ਬਚਾਉਣਾ ਚਾਹੁੰਦੇ ਹਾਂ। ਯੁੱਧ ਜਿਹੜਾ ਨੌਜਵਾਨ ਪੀੜ੍ਹੀ ਖਿਲਾਫ ਆ ਉਹਨੂੰ ਬਚਾਉਣਾ ਚਾਹੁੰਦੇ ਹਾਂ। ਅਸੀਂ 10 ਸਾਲ ਤੋਂ ਕੰਮ ਕਰ ਰਹੇ ਹਾਂ, ਨੁੱਕੜ ਨਾਟਕ ਕਰ ਰਹੇ ਹਾਂ, ਭਾਸ਼ਣ ਦਿੰਦੇ ਹਾਂ, ਪਿੰਡਾਂ ਦੀਆਂ ਸੱਥਾਂ 'ਚ ਜਾ ਕੇ ਲੋਕਾਂ ਨਾਲ ਸਲਾਹ ਕਰਦੇ ਹਾਂ। ਗਰੇਵਾਲ ਸਾਹਿਬ ਤੁਸੀਂ ਨਾਲ ਜਾਂਦੇ ਹੋ, ਪਰ ਹਾਲਾਤ ਚਿੰਤਾਜਨਕ ਆ ਪੰਜਾਬ ਦੇ। ਨਿਤ ਦਿਨ ਇਹ ਚੈਨਲਾਂ ਤੋਂ ਵਿਖਾਉਣਾ ਬੰਦ ਕਰ ਦਿੱਤਾ। ਸਾਡੇ ਦੇਸ਼ 'ਚ, ਸਾਡੇ ਪੰਜਾਬ 'ਚ ਕਿੰਨੇ ਨੌਜਵਾਨ ਰੋਜ਼ ਨਸ਼ੇ ਨਾਲ ਮਰੇ, ਸਾਡੇ ਪੰਜਾਬ 'ਚ ਕਿੰਨੀਆਂ ਧੀਆਂ ਰੋਜ਼ ਵਿਧਵਾ ਹੋਈਆਂ, ਸਾਡੇ ਪੰਜਾਬ 'ਚ ਕਿੰਨੇ ਮਾਂ-ਬਾਪ ਜਿਹੜੇ ਆ ਉਹ ਆਪਣੇ ਪੁੱਤਰਾਂ ਤੋਂ ਸੱਖਣੇ ਹੋਏ। ਅੱਜ ਉਹ ਚੈਨਲਾਂ ਨਹੀਂ ਵਿਖਾਏ ਜਾ ਰਹੇ। ਕੁਛ ਚੈਨਲ ਨੇ, ਬੜੇ ਥੋੜ੍ਹੇ ਚੈਨਲ ਨੇ। ਮੈਂ ਇਹ ਸ਼ਾਬਾਸ਼ੀ ਦਿੰਦਾ ਮਾਲਵੇ ਦੇ ਲੋਕਾਂ ਨੂੰ ਵੀ। ਮਾਲਵੇ ਦੇ ਲੋਕ ਫਿਰ ਵੀ ਜਿਹੜੇ ਬੜੇ ਸੁਚੱਜੇ ਨੇ, ਜਿਹੜੇ ਪੱਤਰਕਾਰ ਉੱਥੋਂ ਦੇ ਨੇ, ਬੜੇ ਨਿਧੜਕ ਹੋ ਕੇ ਬੋਲਦੇ ਨੇ। ਪਰ ਸਾਡੇ ਇੱਧਰ ਮਾਝੇ ਵਾਲੇ ਪਾਸੇ ਪਤਾ ਨਹੀਂ ਕੀ ਗੱਲ ਹੋਈ ਲੋਕਾਂ ਨੂੰ, ਲੋਕ ਸੜਕਾਂ ਤੇ ਆਉਣਾ ਨਹੀਂ ਚਾਹੁੰਦੇ। ਲੋਕ ਡਰੇ ਹੋਏ ਨੇ, ਲੋਕ ਸਰਕਾਰ ਤੋਂ ਡਰਦੇ ਨੇ, ਲੋਕ ਪ੍ਰਸ਼ਾਸਨ ਤੋਂ ਡਰ ਰਹੇ ਨੇ। ਪਰ ਅਸੀਂ ਸਰਕਾਰ ਨੂੰ ਤੁਹਾਡੇ ਤੇ ਪ੍ਰਸ਼ਾਸਨ ਨੂੰ ਤੁਹਾਡੇ ਚੈਨਲ ਰਾਹੀਂ ਅਸੀਂ ਵੀਡੀਓ ਵਾਇਰਲ ਕਰਾਂਗੇ। ਅੱਗੇ ਤੇ ਜਿਹੜੀ ਇੱਕ ਕਰਦੇ ਅਸੀਂ ਦੋ ਕਰਾਂਗੇ, ਆਪਣੇ ਨੌਜਵਾਨਾਂ ਨੂੰ ਬਚਾਉਣ ਵਾਸਤੇ ਵੱਡੇ ਪੱਧਰ ਤੇ ਨਸ਼ੇ ਦੀਆਂ ਵੀਡੀਓ ਨਸ਼ਰ ਕਰਾਂਗੇ ਲੋਕਾਂ ਤੇ। ਨਸ਼ਾ ਜਿਹੜਾ ਉਹ ਲੋਕਾਂ ਅੱਗੇ ਰੱਖਾਂਗੇ ਵੀ ਇਹ ਨਸ਼ਾ ਹੋ ਰਿਹਾ, ਨਸ਼ਾ ਹੈ ਤੇ ਵਿਕਦਾ ਕਿਹਦਾ, ਪਹਿਲੀਆਂ ਸਰਕਾਰਾਂ ਨੇ ਵੇਚਿਆ, ਤੇ ਜਿਹੜਾ ਹੁਣ ਨਸ਼ਾ ਵਿਕਦਾ ਉਹ ਕਿਹਦਾ ਵਿਕਦਾ, ਉਹ ਐਮਐਲਏ ਦੇ ਆਲੇ ਦੁਆਲੇ ਲੋਕ ਬੈਠੇ ਹੁੰਦੇ ਉਹਨਾਂ ਦਾ ਵਿਕਦਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਸਰਬਜੀਤ ਸਿੰਘ ਹੈਰੀ ਨਾਲ ਗੱਲਬਾਤ ਕੀਤੀ ਅੱਜ। ਬੜਾ ਅਹਿਮ ਮੁੱਦਾ ਸੀ ਨਸ਼ੇ ਦਾ ਮੁੱਦਾ ਖਾਸ ਕਰ ਜਿਹੜਾ, ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਨਸ਼ੇ ਦੇ ਕਾਰਨ ਘਰਾਂ ਦੇ ਘਰ ਬਰਬਾਦ ਹੋ ਗਏ ਨੇ। ਜਿਹੜਾ ਬੰਦਾ ਪਹਿਲਾਂ ਕਿਸੇ ਵਕਤ ਬਾਹਰਲੇ ਮੁਲਕ ਵਿੱਚ, ਵਿਦੇਸ਼ 'ਚ ਆਉਂਦਾ ਅਤੇ ਬੜੀ ਸੋਹਣੀ ਜ਼ਿੰਦਗੀ ਬਤੀਤ ਕਰਦਾ, ਜਦੋਂ ਪੰਜਾਬ ਵਿੱਚ ਆਉਂਦਾ ਉਸ ਤੋਂ ਬਾਅਦ ਹਾਲਾਤ ਕੀ ਬਣ ਗਏ ਨੇ, ਨਸ਼ਾ ਕਰਨ ਦਾ ਆਦੀ ਹੋ ਗਿਆ ਅਤੇ ਨਸ਼ੇ ਨੇ ਉਸ ਕੋਲ ਕੀ ਕੀ ਕੁਛ ਕਰਾਇਆ। ਤੁਸੀਂ ਦੇਖਿਆ ਸਰਬਜੀਤ ਸਿੰਘ ਹੈਰੀ ਦੇ ਮੂੰਹੋਂ ਤੁਸੀਂ ਸੁਣਿਆ ਕਿਸ ਤਰ੍ਹਾਂ ਉਹਨਾਂ ਦੇ ਜਿਹੜੇ ਤਾਇਆ ਜੀ ਉਹਨਾਂ ਦਾ ਕਿਸ ਤਰ੍ਹਾਂ ਕਤਲ ਹੁੰਦਾ। ਐਸ ਕਰਕੇ ਭਾਈ ਹੱਥ ਜੋੜ ਕੇ ਅਪੀਲ ਆ ਸਾਰਿਆਂ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਨਸ਼ੇ ਤੋਂ ਜਿਹੜਾ ਬਿਲਕੁਲ ਬਚਾ ਕੇ ਰੱਖਿਓ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, rpd 24 channel ਲਈ ਅੰਮ੍ਰਿਤਸਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24 News ਤੇ ਕਲਿੱਕ ਕਰੋ ਬੈਲ ਆਈਕਨ ਤੇ।